ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਆਪਾਂ ਗਿਆਨੀ ਸੰਤ ਸਿੰਘ ਮਸਕੀਨ ਦੀ ਕਥਾ ਵੀ ਸੁਣਾਂਗੇ ਤੇ ਨਾਲ ਹੀ ਨਾਲ ਉਸ ਤੋਂ ਪਹਿਲੇ ਅਸੀਂ ਗਿਆਨੀ ਸੰਤ ਸਿੰਘ ਮਸਕੀਨ ਦਾ ਇੱਕ ਇੰਟਰਵਿਊ ਸੁਣਾਂਗੇ, ਜਿਹੜਾ ਕਿ ਬਹੁਤ ਹੀ ਨਾਯਾਬ ਹੈ, ਕਿਉਂਕਿ ਇਹ ਇੰਟਰਵਿਊ ਇੱਕ ਵਾਹਦ ਹੀ ਸ਼ਾਇਦ ਇੰਟਰਵਿਊ ਜਿਹੜਾ ਉਹਨਾਂ ਨੇ ਦਿੱਤਾ, ਕਿਉਂਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਇੰਟਰਵਿਊ ਬਹੁਤ ਘੱਟ ਦਿੰਦੇ ਸੀ, ਉਹ ਕਥਾ ਜ਼ਿਆਦਾ ਕਰਦੇ ਸੀ। ਤੇ ਅੱਜ ਦੀ ਜਿਹੜੀ ਕਥਾ ਹੈ, ਇਹਦੇ ਵਿੱਚ ਆਪਾਂ ਪਹਿਲਾਂ ਗਿਆਨੀ ਸੰਤ ਸਿੰਘ ਮਸਕੀਨ ਦਾ ਇੰਟਰਵਿਊ ਸੁਣਨੇ ਆ, ਉਹਨਾਂ ਦੀਆਂ ਗੱਲਾਂ ਸੁਣਨੇ ਆ, ਕੋਈ ਸਿੱਖੀ ਦੇ ਬਾਰੇ ਕੀ ਕਹਿ ਰਹੇ ਆ, ਤੇ ਉਸ ਤੋਂ ਬਾਅਦ ਉਹਨਾਂ ਦੀ ਆਪਾਂ ਕਥਾ ਵੀ ਸੁਣਾਂਗੇ। ਤੇ ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਅੱਜ ਦੀ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਸਿੱਖ ਧਰਮ ਭਾਵੇਂ ਨਵੀਨ ਧਰਮ ਹੈ, ਸਾਇੰਟੀਫਿਕ ਧਰਮ ਹੈ, ਆਧੁਨਿਕ ਧਰਮ ਹੈ, ਪਰ ਸਾਡੇ ਕੋਲੇ ਆਲਾ ਪ੍ਰਚਾਰਕਾਂ ਦੀ ਘਾਟ ਕਰਕੇ ਸਿੱਖ ਧਰਮ ਓਨਾ ਨਾ ਫੈਲ ਸਕਿਆ ਜਿੰਨਾ ਫੈਲਣਾ ਚਾਹੀਦਾ ਸੀ। ਔਰ ਸਾਡੇ ਕੋਲੇ ਆਲਾ ਪ੍ਰਚਾਰਕਾਂ ਦੇ ਵਿੱਚੋਂ ਗਿਆਨੀ ਸੰਤ ਸਿੰਘ ਮਸਕੀਨ ਜੀ ਇੱਕ ਇਹੋ ਜਿਹੇ ਪ੍ਰਚਾਰਕ ਨੇ ਜਿਨ੍ਹਾਂ ਦੇ ਸ਼ਬਦਾਂ ਦੀ ਜਾਦੂਗਰੀ ਅਤੇ ਉਸ ਜਾਦੂਗਰੀ ਦੇ ਅਰਥ ਇਸ ਤਰੀਕੇ ਨਾਲ ਲੋਕਾਂ ਨੂੰ ਲੀਨ ਕਰ ਦਿੰਦੇ ਨੇ, ਲੋਕ ਮੰਤਰ ਮੁਗਧ ਹੋ ਕੇ ਸੁਣਦੇ ਨੇ ਔਰ ਮੈਸਮਰਾਈਜ਼ ਹੋ ਜਾਂਦੇ ਨੇ। ਉਸ ਤੋਂ ਬਾਅਦ ਹਜ਼ਾਰਾਂ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਤੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਕਥਾ ਦਾ ਔਰ ਸਿੱਖ ਧਰਮ ਦੇ ਪ੍ਰਚਾਰ ਦਾ ਅਸਰ ਪਿਆ ਹੈ। ਅੱਜ ਉਹ ਸਾਡੇ ਨਾਲ ਨੇ ਤੇ ਉਹਨਾਂ ਨਾਲ ਗੱਲਬਾਤ ਹੋਏਗੀ।
ਵਾਹਿਗੁਰੂ ਜੀ ਕਾ ਖਾਲਸਾ।
ਮਸਕੀਨ ਸਾਹਿਬ, ਤੁਹਾਡੇ ਅਹ, ਜਿੰਨੀ ਕਥਾ ਉਸ ਦੇ ਵਿੱਚ ਅਸੀਂ ਸੁਣਦੇ ਰਹਿੰਦੇ ਜੀ ਕਿ ਰੱਬ ਇੱਕ ਹੈ, ਫਿਰ ਕੀ ਇਹ ਗੱਲ ਹੈ ਕਿ ਹਰ ਧਰਮ ਦਾ ਪ੍ਰਚਾਰਕ ਇਹ ਕਹਿੰਦਾ ਕਿ ਸਾਡੇ ਧਰਮ ਚ ਆਓ, ਅਸੀਂ ਰੱਬ ਨੂੰ ਮਿਲਾਉਂਦੇ ਹਾਂ?
ਜਿਸ ਰਸਤੇ ਤੇ ਮਨੁੱਖ ਚੱਲ ਚੁੱਕਿਆ ਹੁੰਦਾ ਹੈ, ਉਸ ਦੀ ਵਾਕਫੀਅਤ ਉਸ ਦੇ ਕੋਲ ਹੁੰਦੀ ਹੈ ਔਰ ਉਸੇ ਰਸਤੇ ਨਾਲ ਉਸ ਦਾ ਮੋਹ ਵੀ ਹੋ ਜਾਂਦਾ ਹੈ। ਮਜ਼ਹਬ ਸਾਰੇ ਇੱਕ ਰਸਤੇ ਨੇ, ਜਿਵੇਂ ਵੱਖ-ਵੱਖ ਰਸਤਿਆਂ ਤੋਂ ਨਦੀਆਂ ਚੱਲ ਕੇ ਸਾਗਰ ਤੱਕ ਪਹੁੰਚਦੀਆਂ ਨੇ, ਵੱਖ-ਵੱਖ ਤੌਰ ਤਰੀਕਿਆਂ ਨਾਲ ਮਨੁੱਖ ਪਰਮਾਤਮਾ ਤੱਕ ਪਹੁੰਚਿਆ। ਇਹਦੇ 'ਚ ਕੁਝ ਨਦੀਆਂ ਐਸੀਆਂ ਹੁੰਦੀਆਂ ਨੇ, ਬਹੁਤ ਲੰਬੀਆਂ ਵਗ ਕੇ ਸਾਗਰ ਤੱਕ ਪਹੁੰਚਦੀਆਂ ਨੇ, ਕੁਝ ਸ਼ਾਰਟ ਰਸਤਾ ਅਪਣਾਉਂਦੀਆਂ ਨੇ, ਪਹੁੰਚ ਜਾਂਦੀਆਂ ਨੇ।
ਸਹੀ ਗੱਲ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਸਿਧਾਂਤ ਸੀ, ਜੀਵਨ ਬਹੁਤ ਛੋਟਾ ਹੈ ਔਰ ਇਸੇ ਛੋਟੇ ਜੀਵਨ ਵਿੱਚ ਪਰਿਵਾਰ ਦੇ ਸੰਬੰਧ, ਕਾਰੋਬਾਰੀ ਰਿਸ਼ਤੇ, ਦੁਨਿਆਵੀ ਰਿਸ਼ਤੇ ਨਿਭਾਉਂਦਿਆਂ ਹੋਇਆਂ ਮਨੁੱਖ ਨੇ ਪਰਮਾਤਮਾ ਨਾਲ ਜੁੜਨਾ ਹੈ, ਤਾਂ ਐਸਾ ਲੰਬਾ ਰਸਤਾ ਨਾ ਹੋਵੇ ਕਿ ਜੀਵਨ ਮੁੱਕ ਜਾਏ ਤੇ ਜੀਵਨ ਪਰਮ ਜੀਵਨ ਤੱਕ ਨਾ ਪਹੁੰਚ ਸਕੇ। ਇਸ ਵਾਸਤੇ ਇਹ ਨਵੀਨ ਧਰਮ, ਮਹਾਨ ਧਰਮ ਇਸ ਵਾਸਤੇ ਮਹਾਨ ਹੈ, ਇਹ ਸਾਫ਼ ਕਹਿ ਰਿਹਾ ਹੈ, ਏਕ ਚਿਤ ਜੈ ਏਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ।
ਸਹੀ ਗੱਲ।
ਮਨ ਦੀ ਇਕਾਗਰਤਾ ਦੇ ਨਾਲ ਅਗਰ ਉਸ ਇੱਕ ਨਾਲ ਜੁੜ ਗਿਆ ਤਾਂ ਫਿਰ ਸਾਰਾ ਬ੍ਰਹਿਮੰਡ ਇੱਕ ਦਿਖਾਈ ਦੇਗਾ, ਤੇ ਜਦ ਸਭ ਇੱਕ ਦਿਖਾਈ ਦੇਗਾ ਤਾਂ ਫਿਰ ਵਿਤਕਰਾ ਕਿਸ ਨਾਲ, ਭੇਦਭਾਵ ਕਿਸ ਨਾਲ? ਸਾਰੇ ਰੋਗਾਂ ਦਾ, ਸਾਰੇ ਵਿਤਕਰਿਆਂ ਦਾ, ਸਾਰੇ ਖੂਨ ਖਰਾਬੇ ਦਾ ਇਲਾਜ ਗੁਰੂ ਨਾਨਕ ਨੇ ਇਹੀ ਦੱਸਿਆ, ਇੱਕ ਨਾਲ ਜੁੜਨਾ। ਔਰ ਇੱਕ ਨਾਲ ਜੁੜਨ ਵਾਸਤੇ ਰਸਤਾ ਲੰਬਾ ਨਹੀਂ ਕਰਨਾ, ਛੋਟਾ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਉਸ ਇੱਕ ਦੇ ਸਰੂਪ ਨੂੰ ਪ੍ਰਾਪਤ ਕਰਨਾ।
ਯਾਨੀ ਮਰਦ ਤੇ ਔਰਤ ਦਾ ਸੰਬੰਧ ਅਜ਼ਲਾਂ ਤੋਂ ਬਣਿਆ ਹੋਇਆ ਹੈ ਔਰ ਜਦੋਂ ਵੀ ਬਾਕੀ ਦੇ ਧਰਮਾਂ ਦੇ ਵਿੱਚ ਈਸਾਈ ਧਰਮ ਦੇ ਜਿਹੜੇ ਕ੍ਰਿਸਚੀਅਨ ਨੇ ਸ਼ਾਦੀ ਕਰਦੇ ਨੇ ਤਾਂ ਔਰਤ ਦੀ I do ਰਜ਼ਾਮੰਦੀ ਲਈ ਜਾਂਦੀ ਹੈ। ਇਸਲਾਮ ਦੇ ਵਿੱਚ ਵੀ ਔਰਤ ਦੀ ਸਭ ਕਬੂਲ ਹੈ, ਰਜ਼ਾਮੰਦੀ ਲਈ ਜਾਂਦੀ ਹੈ। ਸਾਡੇ ਧਰਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਔਰਤ ਦੀ ਰਜ਼ਾਮੰਦੀ ਨਹੀਂ ਲਈ ਜਾਂਦੀ, ਬੇਸ਼ੱਕ ਉਹਦੀ ਇੰਪਲਾਈਡ ਕੰਸੈਂਟ ਹੋਵੇ, ਪਰ ਉੱਥੇ ਪੁੱਛਿਆ ਨਹੀਂ ਜਾਂਦਾ।
ਨਹੀਂ, ਇਹ ਵੀ ਅਸੀਂ ਇੱਕ ਪਹਿਲੂ ਦੇਖਿਆ ਹੈ, ਇਸਲਾਮ ਦੇ ਵਿੱਚ ਤਿੰਨ ਦਫਾ ਪੁਰਸ਼ ਤਲਾਕ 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 ਕਹਿ ਦੇ, ਔਰਤ ਦਾ ਤਲਾਕ ਹੋ ਗਿਆ। ਇਹ ਔਰਤ ਕੋਲ ਨਹੀਂ ਪੁੱਛਿਆ ਜਾਂਦਾ ਕਿ ਮੈਂ ਤੈਨੂੰ ਤਲਾਕ ਦੇਵਾਂ ਕਿ ਨਾ ਦੇਵਾਂ। ਸਿਰਫ ਤਿੰਨ ਦਫਾ ਆਖਿਆ, ਤਲਾਕ ਹੋ ਗਿਆ ਔਰ ਉਹਦੀ ਦਰ ਦਰ ਦੀਆਂ ਠੋਕਰਾਂ ਆਉਂਦੀਆਂ ਨੇ। ਤੋ ਜਿਤਨੀ ਸੁਤੰਤਰਤਾ ਮੈਂ ਸਮਝਦਾ ਸਿੱਖ ਧਰਮ ਦੇ ਚ ਹੈ, ਇਤਨੀ ਨਹੀਂ ਹੈ ਹੋਰ ਕਿਧਰੇ। ਯੱਗੋਪਵੀਤ ਹਿੰਦੂ ਔਰਤ ਨਹੀਂ ਕਰ ਸਕਦੀ, ਵੇਦ ਪਾਠ ਹਿੰਦੂ ਔਰਤ ਲਈ ਮਨਾਹੀ ਹੈ, ਲੇਕਿਨ ਸਿੱਖ ਬੀਬੀ ਲਈ ਤਾਂ ਕੋਈ ਮਨਾਹੀ ਨਹੀਂ। ਉਹ ਕੁਝ ਵੀ ਪਾਠ ਕਰ ਸਕਦੀ ਹੈ, ਪੂਜਾ ਕਰ ਸਕਦੀ ਹੈ। ਹੁਣ ਦਰਬਾਰ ਸਾਹਿਬ ਦੇ ਚੋਂ ਕੀਰਤਨ ਵੀ ਕਰ ਸਕਦੀ ਹੈ, ਇਹਦੀ ਵੀ ਆਗਿਆ ਹੋ ਗਈ। ਮੰਜੀ ਸਾਹਿਬ ਤੇ ਪਹਿਲੇ ਹੀ ਕਰਦੀਆਂ ਸਨ। ਔਰ ਰਾਜਨੀਤਿਕ ਤੌਰ ਤੇ ਮੁਖੀ ਹੋ ਸਕਦੀ ਹੈ, ਧਾਰਮਿਕ ਤੌਰ ਤੇ ਮੁਖੀ ਹੋ ਸਕਦੀ ਹੈ। ਜਿਹੜੇ ਬਾਈ ਮਸੰਦ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਥਾਪਨ ਕੀਤੇ ਸਨ, ਉਹਦੇ ਵਿੱਚ ਤਿੰਨ ਬੀਬੀਆਂ ਨੇ, ਉਹ ਪ੍ਰਚਾਰਕ ਸਨ। ਇਸ ਵਾਸਤੇ ਤੇ ਬਰਾਬਰੀ ਦਾ ਦਰਜਾ ਜੋ ਹੈ ਚੱਲ ਰਿਹਾ ਹੈ। ਐਸਾ ਕੋਈ ਨਹੀਂ ਹੈ ਕਿ ਬਾਕੀ ਧਰਮਾਂ 'ਚ ਕੋਈ ਸੁਤੰਤਰਤਾ ਜ਼ਿਆਦਾ ਹੈ, ਬਲਕਿ ਇਹ ਨਿਊਜ਼ੀਲੈਂਡ ਦੇ ਵਿੱਚ ਮੈਂ ਸਮਝਦਾ ਪੰਜਾਹ ਸਾਲ ਪਹਿਲੇ ਕਿਧਰੇ ਇਸਤਰੀ ਨੂੰ ਵੋਟ ਪਾਉਣ ਦਾ ਹੱਕ ਦਿੱਤਾ ਗਿਆ ਤੇ ਇਸ ਤਰੀਕੇ ਨਾਲ ਸਾਰੀ ਜਗਤ ਦੁਨੀਆ ਵਿੱਚ ਗੱਲ ਫੈਲੀ ਹੈ। ਵਰਨਾ ਇਸਤਰੀ ਨੂੰ ਬਰਾਬਰੀ ਦਾ ਹੱਕ ਤੇ ਗੁਰੂ ਨਾਨਕ ਨੇ ਜਨਮ ਤੋਂ ਹੀ ਦਿੱਤਾ ਹੈ, ਆਦਿ ਕਾਲ ਤੋਂ ਹੀ ਜੋ ਹੈ ਦਿੱਤਾ ਹੈ ਔਰ ਸਾਫ਼ ਕਹਿ ਦਿੱਤਾ ਹੈ, ਰਾਜੇ ਅਵਤਾਰ ਮਹਾਨ ਨੇ, ਪਰ ਰਾਜੇ ਅਵਤਾਰਾਂ ਨੂੰ ਜਨਮ ਦੇਣ ਵਾਲੀ ਵੀ ਮਹਾਨ ਹੈ। ਉਹਦੀ ਕੁੱਖ ਕਿਤਨੀ ਪਵਿੱਤਰ ਹੋਵੇਗੀ ਕਿ ਇੱਕ ਅਵਤਾਰ ਨੇ ਉਸ ਦੀ ਕੁੱਖ ਨੂੰ ਚੁਣਿਆ ਹੈ, ਇੱਕ ਮਹਾਨ ਵਿਦਵਾਨ ਨੇ ਉਸ ਦੀ ਕੁੱਖ ਨੂੰ ਚੁਣਿਆ ਹੈ, ਤਾਂ ਉਹ ਖਾਣ ਵੀ ਮਹਾਨ ਹੈ ਜਿਹਦੇ ਚੋਂ ਹੀਰੇ ਨਿਕਲਦੇ ਨੇ, ਮੋਤੀ ਨਿਕਲਦੇ ਨੇ। ਇਸਤਰੀ ਦੀ ਆਪਣੇ ਥਲ ਤੇ ਮਹਾਨਤਾ ਹੈ, ਪੁਰਸ਼ ਦੀ ਆਪਣੇ ਥਲ ਤੇ ਮਹਾਨਤਾ ਹੈ।
ਔਰਤ ਦੀ ਬਰਾਬਰੀ ਦੀ ਜਦ ਗੱਲ ਤਾਂ ਚੱਲਦੀ ਹੈ ਜੀ, ਤਾਂ ਅੱਜ ਕੱਲ੍ਹ ਜਿਹੜੀਆਂ ਪੜ੍ਹੀਆਂ ਲਿਖੀਆਂ ਉੱਤਰੀ ਅਮਰੀਕਾ, ਯੂਰਪ ਦੀਆਂ ਸਿੱਖ ਬੀਬੀਆਂ ਨੇ, ਉਹ ਸਵਾਲ ਪੁੱਛਦੀਆਂ ਨੇ ਕਿ ਆਨੰਦ ਕਾਰਜ ਦੀ ਰਸਮ ਦੇ ਦੌਰਾਨ ਸਾਨੂੰ ਪਿੱਛੇ ਹੀ ਕਿਉਂ ਚੱਲਣਾ ਪੈਂਦਾ ਹੈ ਚਾਰੇ ਲਾਵਾਂ 'ਚ, ਬਰਾਬਰ ਕਿਉਂ ਨਹੀਂ ਚੱਲ ਸਕਦੀਆਂ ਜਾਂ ਦੋ ਲਾਵਾਂ 'ਚ ਅਸੀਂ ਅੱਗੇ ਕਿਉਂ ਨਹੀਂ ਹੋ ਸਕਦੀਆਂ?
ਇਸ ਨੂੰ ਅੱਗੇ ਪਿੱਛੇ ਨਹੀਂ ਮੰਨਣਾ ਚਾਹੀਦਾ। ਕਾਰਨ ਹੈ, ਆਖਿਰ ਸਰੀਰ ਦੇ ਵਿੱਚ ਕੁਝ ਭੇਦ ਪਰਿਪੂਰਨ ਪਰਮਾਤਮਾ ਨੇ ਪਾਇਆ ਹੈ।
ਮਨ ਦੇ ਵਿੱਚ ਵੀ ਭੇਦ ਪਾਇਆ। ਤਰਕ ਪੁਰਸ਼ ਦੇ ਵਿੱਚ ਪ੍ਰਧਾਨ ਹੁੰਦੀ ਹੈ ਤੇ ਭਾਵਨਾ ਜਿਹੜੀ ਹੈ ਉਹ ਇਸਤਰੀ 'ਚ ਪ੍ਰਧਾਨ ਹੁੰਦੀ ਹੈ। ਗਿਆਨ ਪ੍ਰਧਾਨ ਪੁਰਸ਼ ਹੁੰਦਾ ਹੈ। ਇਹੀ ਕਾਰਨ ਹੈ ਕਿ ਦੁਨੀਆ 'ਚ ਵੱਡੇ ਵੱਡੇ ਅਜੂਬੇ, ਧਰਮ ਗ੍ਰੰਥ ਜਾਂ ਵਿਚਾਰ ਦੇ ਗ੍ਰੰਥ ਪੁਰਸ਼ਾਂ ਦੇ ਰਚੇ ਹੋਏ ਨੇ, ਇਸਤਰੀਆਂ ਦੇ ਬਹੁਤ ਥੋੜੇ। ਲੇਕਿਨ ਉਸ ਦੀ ਸੰਭਾਲ ਇਸਤਰੀਆਂ ਦੁਆਰਾ ਹੋਈ ਹੈ, ਕਿਉਂਕਿ ਉਹਦੇ ਅੰਦਰ ਭਾਵਨਾ ਹੁੰਦੀ ਹੈ। ਭਾਵਨਾ, ਸ਼ਰਧਾ, ਭਰੋਸਾ ਇਹ ਗਿਆਨ ਦੇ ਪਿੱਛੇ ਚਲੇ, ਨਾ ਕਿ ਗਿਆਨ ਭਰੋਸੇ ਦੇ ਪਿੱਛੇ ਚਲੇ। ਫਿਰ ਭਰੋਸਾ ਤੇ ਭਟਕਾ ਦੇਗਾ। ਭਰੋਸਾ ਗਿਆਨ ਤੋਂ ਬਿਨਾ ਅੰਧਾ ਹੋਵੇਗਾ। ਗਿਆਨ ਅੱਖਾਂ ਹੈ ਤੇ ਭਰੋਸਾ ਪੈਰ ਹੁੰਦੇ ਨੇ। ਪੈਰਾਂ ਨੂੰ ਅੱਖ ਚਾਹੀਦੀ ਹੈ ਔਰ ਅੱਖਾਂ ਨੂੰ ਪੈਰ ਚਾਹੀਦੇ ਨੇ।
ਸਹੀ ਗੱਲ।
ਪੈਰ ਬਾਅਦ ਵਿੱਚ ਕਦਮ ਪੁੱਟਣ, ਪਹਿਲੇ ਅੱਖਾਂ ਵੇਖਣ। ਤੇ ਇੱਥੋਂ ਇਹ ਅਧਿਆਤਮ ਰੂਪ ਸੀ ਕਿ ਅੱਖ ਪਹਿਲੇ ਅੱਗੇ, ਪੈਰ ਪਿੱਛੇ। ਇੰਜ ਨਹੀਂ ਪੈਰ ਤੇ ਅੱਗੇ ਹੋ ਜਾਣ, ਅੱਖਾਂ ਪਿੱਛੇ ਹੋਣ, ਕੋਈ ਦੇਖੀਏ ਨਹੀਂ ਤੇ ਕਦਮ ਚੱਲ, ਉਹ ਭਟਕ ਜਾਏਗਾ। ਅੰਧੀ ਸ਼ਰਧਾ ਜੋ ਹੈ ਭਟਕਦੀ। ਇਸ ਰੂਪ ਰੇਖਾ ਨਾਲ ਐਸਾ ਬਣਾਇਆ ਗਿਆ, ਨਾ ਕਿ ਇਸਤਰੀ ਪਛੜੀ ਹੋਈ ਹੈ ਜਾਂ ਪੁਰਸ਼ ਬਹੁਤ ਅੱਗੇ ਹੈ, ਨਹੀਂ, ਇਹ ਗੱਲ ਨਹੀਂ।
ਅਸੀਂ ਬਚਪਨ ਤੋਂ ਪ੍ਰਣ ਕਰਦੇ ਆਏ ਹਾਂ ਜੀ ਕਿ ਜਦੋਂ ਸਾਡੇ ਹੱਕ ਨਹੀਂ ਮਿਲਦੇ ਤਾਂ ਸ੍ਰੀ ਸਾਹਿਬ ਤਲਵਾਰ ਧੂ ਲੈਣੀ ਚਾਹੀਦੀ ਹੈ ਸਾਡੇ ਧਰਮ ਦੇ ਮੁਤਾਬਕ।
ਸਹੀ ਗੱਲ, ਬਹੁਤ
ਪਰ ਅੱਜ ਦੇ ਆਧੁਨਿਕ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਰਨਾ ਹਿੰਸਾ ਮੰਨੀ ਜਾ ਰਹੀ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਹਿੰਸਾ ਦੇ ਨਾਂ ਤੇ ਦਹਿਸ਼ਤਗਰਦ ਕਿਹਾ ਜਾ ਰਿਹਾ ਹੈ। ਇੱਕ ਮੁਲਕ ਦਾ ਦਹਿਸ਼ਤਗਰਦ ਦੂਸਰੇ ਮੁਲਕ ਦਾ ਹੱਕ ਲੈਣ ਵਾਲਾ ਬਣ ਸਕਦਾ ਹੈ। ਅਸੀਂ ਹੁਣ ਕੀ ਅਕਸ ਅਪਣਾਵਾਂਗੇ?
ਦੇਖੋ ਨਾ, ਹਥਿਆਰ ਬਦਲਦੇ ਹੁੰਦੇ ਨੇ। ਕਿਸੇ ਵਕਤ ਮਨੁੱਖ ਨੇ ਨਾਖੂਨਾਂ ਨੂੰ ਹਥਿਆਰ ਦੀ ਤਰ੍ਹਾਂ ਵਰਤਿਆ, ਦੰਦਾਂ ਨੂੰ, ਫਿਰ ਇਹਦੇ ਹੱਥ 'ਚ ਲਾਠੀ ਆਈ, ਫਿਰ ਬਰਛਾ ਆਇਆ, ਤਲਵਾਰ ਆਈ, ਤੋਪ ਆਈ, ਬੰਦੂਕ ਆਈ। ਅੱਜ ਤਰਕ ਦਾ ਜ਼ਮਾਨਾ ਹੈ, ਵਿਚਾਰ ਦਾ ਜ਼ਮਾਨਾ ਹੈ। ਵਿਚਾਰ ਵੀ ਹਥਿਆਰ ਹੈ। ਵਿਚਾਰ ਦੇ ਰਾਹੀਂ, ਦਲੀਲ ਦੇ ਰਾਹੀਂ ਆਪਣੇ ਪੱਖ ਨੂੰ ਜਗਤ ਦੇ ਸਾਹਮਣੇ ਰੱਖਣਾ, ਸੰਸਾਰ ਦੇ ਸਾਹਮਣੇ ਰੱਖਣਾ, ਇਹ ਹਿੰਸਾ ਨਹੀਂ। ਭਾਵੇਂ ਵਿਚਾਰ ਨਾਲ ਕਿਸੇ ਦੇ ਵਿਚਾਰ ਨੂੰ ਪਛਾੜ ਦੇਣਾ, ਇੱਕ ਸਿਆਣਾ ਮਨੁੱਖ ਕਹੇਗਾ ਇਹ ਵੀ ਹਿੰਸਾ ਹੈ, ਕਿਸੇ ਦੇ ਵਿਚਾਰਾਂ ਦੀ ਹੱਤਿਆ ਹੈ। ਪਰ ਤਲਵਾਰ ਨਾਲ, ਹਥਿਆਰ ਨਾਲ ਅਗਰ ਜ਼ਮਾਨਾ ਬਦਲਿਆ ਤਾਂ ਅੱਜ ਵਿਚਾਰ ਦੀ ਬੜੀ ਪ੍ਰਧਾਨਤਾ ਹੈ। ਆਪਣੇ ਹੱਕ ਨੂੰ ਵਿਚਾਰਾਂ ਦੇ ਰਾਹੀਂ ਪ੍ਰਚਾਰ ਕਰਕੇ, ਵਿਚਾਰਾਂ ਦੇ ਰਾਹੀਂ ਰੱਖ ਕੇ ਪ੍ਰਾਪਤ ਕਰਨ ਦਾ ਹੱਕ ਤੇ ਹਰ ਇੱਕ ਨੂੰ ਹੈ। ਵਿਚਾਰ ਵੀ ਹਥਿਆਰ ਹੈ ਔਰ ਜਿਤਨਾ ਵੱਡਾ ਵਿਚਾਰ ਹਥਿਆਰ ਹੁੰਦਾ ਹੈ, ਸ਼ਾਇਦ ਹਥਿਆਰ ਵੀ ਇਤਨਾ ਵੱਡਾ ਹਥਿਆਰ ਨਹੀਂ।
ਸ਼ਸਤਰਨ ਕੇ ਅਧੀਨ ਹੈ ਰਾਜ।
ਸਹੀ ਬਾਤ।
ਉਹ ਇਸ ਤਰ੍ਹਾਂ ਜਦ ਕੋਈ ਸਤਾ ਪ੍ਰਾਪਤ ਹੋ ਜਾਏ, ਕੋਈ ਰਾਜ ਪਾਠ ਪ੍ਰਾਪਤ ਹੋ ਜਾਏ, ਉਹਦੀ ਹਿਫਾਜ਼ਤ ਵਾਸਤੇ ਤੇ ਫਿਰ ਹਥਿਆਰ ਚਾਹੀਦੇ ਹੁੰਦੇ ਨੇ, ਸ਼ਸਤਰ ਚਾਹੀਦੇ ਹੁੰਦੇ ਨੇ। ਨਹੀਂ ਤਾਂ ਕੋਈ ਵੀ ਜ਼ਮੀਨ ਹਥਿਆ ਲਏਗਾ, ਕੋਈ ਵੀ ਪਾਣੀ ਹਥਿਆ ਲਏਗਾ, ਕੋਈ ਵੀ ਜਾਇਦਾਦ ਹਥਿਆ ਲਏਗਾ, ਧਨ ਸੰਪਦਾ ਲੁੱਟ ਲਏਗਾ, ਜ਼ਮੀਨ ਤੇ ਕਬਜ਼ਾ ਕਰ ਲਏਗਾ। ਉਹ ਤੇ ਇੱਕ ਵੱਡੇ ਪੱਧਰ ਤੇ ਉਸ ਹਕੂਮਤ ਦਾ ਫਰਜ਼ ਬਣ ਜਾਂਦਾ ਹਥਿਆਰਾਂ ਦੇ ਰਾਹੀਂ ਆਪਣੇ ਮੁਲਕ ਦੀ ਹਿਫਾਜ਼ਤ ਕਰਨਾ।
ਰਾਜ ਬਿਨਾਂ ਨਾ ਧਰਮ ਚਲੇ ਹੈ ਔਰ ਧਰਮ ਬਿਨਾਂ ਸਭ ਦਲੇ ਮਲੇ।
ਇਹਨਾਂ ਦੇ ਅਰਥ ਜਿਹੜੇ ਕੀਤੇ ਜਾਂਦੇ ਨੇ, ਸਮਝੇ ਜਾਂਦੇ ਨੇ, ਉਹ ਇਹ ਨਹੀਂ ਹੈ। ਇਹਨੂੰ ਵਿਸ਼ਰਾਮ ਨਾਲ ਪੜ੍ਹਨਾ ਹੈ। ਰਾਜ ਬਿਨਾ ਨਹਿ ਧਰਮ ਚਲੇ ਹੈ, ਬਿਨਾ ਧਰਮ ਤੋਂ ਰਾਜ ਨਹੀਂ ਚੱਲਦਾ। ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਦੂਜੀ ਪੰਕਤੀ 'ਚ ਗੱਲ ਖੋਲ, ਧਰਮ ਤੋਂ ਬਿਨਾ ਰਾਜਨੀਤੀ ਲੋਕਾਂ ਨੂੰ ਪੈਰਾਂ ਦੇ ਥੱਲੇ ਲਿਤਾੜੇਗੀ, ਬੇਇਨਸਾਫੀ ਕਰੇਗੀ, ਜ਼ੁਲਮ ਕਰੇਗੀ। ਰਾਜਨੀਤੀ ਦੇ ਵਿੱਚ ਉਦੋਂ ਇਨਸਾਫ ਆਏਗਾ ਜਦੋਂ ਧਰਮ ਦੇ ਨਾਲ ਚੱਲੇਗੀ। ਤੋ ਧਰਮ ਰਾਜਨੀਤੀ ਨਾਲ ਜੋੜਨਾ ਹੈ ਤਾਂ ਕਿ ਹਰ ਇੱਕ ਨੂੰ ਇਨਸਾਫ ਮਿਲੇ। ਧਰਮ ਸਮਾਜ ਪਰਿਵਾਰ ਨਾਲ ਜੋੜਨਾ ਹੈ ਤਾਂ ਕਿ ਕਲਕਲੇਸ਼ ਨਾ ਹੋਵੇ, ਔਰ ਧਰਮ ਨੂੰ ਵਪਾਰ ਨਾਲ ਜੋੜਨਾ ਹੈ ਤਾਂ ਕਿ ਬੇਈਮਾਨੀ ਤੇ ਠੱਗੀ ਨਾ ਹੋਵੇ।
ਯਾਨੀ ਸਵਰਗ ਨਰਕ ਹੈਗੇ ਨੇ? ਕੋਈ ਇਹੋ ਜਿਹਾ ਸਵਰਗ ਹੈ ਜਿਹੜਾ ਨੀਲੇ ਅਸਮਾਨ ਦੇ ਉੱਪਰ ਹੈ?
ਵਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹਿਓ ਅੰਤ ਅਰ ਆਦ। ਜ਼ਿੰਦਗੀ ਦੁੱਖਾਂ ਵਿੱਚ ਬਤੀਤ ਹੋ ਰਹੀ ਹੈ, ਖਾਣ ਨੂੰ ਭੋਜਨ ਨਹੀਂ, ਪਹਿਨਣ ਨੂੰ ਕਪੜਾ ਨਹੀਂ, ਸਰਦੀ 'ਚ ਤੜਪ ਰਿਹਾ ਹੈ, ਗਰਮੀ 'ਚ ਤੜਪ ਰਿਹਾ ਹੈ, ਹੋਰ ਹਜ਼ਾਰਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੇ, ਹੋਰ ਕਿਸ ਨੂੰ ਨਰਕ ਕਹਿੰਦੇ ਨੇ? ਉਹ ਨਰਕ ਭੋਗ ਰਿਹਾ, ਉਹ ਨਰਕ ਦੇ ਜੀ ਰਿਹਾ। ਲੇਕਿਨ ਇਹ ਸਾਰੀਆਂ ਸਹੂਲਤਾਂ ਮੌਜੂਦ ਨੇ, ਉਹ ਸਵਰਗ ਦੇ 'ਚ ਹੈ। ਲੇਕਿਨ ਨਾਮ ਜਪ ਕੇ ਮਨੁੱਖ ਨਰਕ ਸਵਰਗ ਦੁੱਖ ਸੁੱਖ ਦੋਹਾਂ ਤੋਂ ਉੱਚਾ ਉੱਠ ਜਾਂਦਾ ਹੈ। ਉਹ ਇੱਕ ਤੀਜੀ ਅਵਸਥਾ ਹੈ ਆਨੰਦ, ਔਰ ਉਹਨੂੰ ਅਕਥ ਕਿਹਾ ਜਿਹਨੂੰ ਜ਼ਬਾਨ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ।
ਲੋਕ ਵੀ ਬੈਠੇ ਨੇ।
ਅਖੀਰ 'ਚ ਮੈਂ ਪੁੱਛਣਾ ਚਾਹੁੰਦਾ ਜੀ ਕਿ ਜਦੋਂ ਵੀ ਅਸੀਂ ਕਥਾ ਸੁਣਨ ਜਾਂਦੇ ਹਾਂ, ਚਾਹੇ ਤੁਹਾਡੀ ਹੈ ਜਾਂ ਕੋਈ ਹੋਰ ਪ੍ਰਚਾਰਕ ਨੇ, ਉੱਥੇ ਚਾਲੀ ਸਾਲ ਤੋਂ ਉੱਪਰ ਦੇ ਲੋਕ ਹੀ ਜ਼ਿਆਦਾਤਰ ਹੁੰਦੇ ਨੇ। ਨੌਜਵਾਨਾਂ ਨੂੰ ਸਿੱਖ ਧਰਮ ਦਾ ਪ੍ਰਚਾਰ ਸੁਣਨ ਲਈ ਕਿਵੇਂ ਪ੍ਰੇਰਿਆ ਜਾ ਸਕਦਾ ਹੈ?
ਇਸ ਤਰ੍ਹਾਂ ਜਿਵੇਂ ਬੱਚੇ ਨੂੰ ਭੋਜਨ ਪਾਣੀ ਚਾਹੀਦਾ ਹੈ, ਬੱਚੇ ਨੂੰ ਭਜਨ ਵੀ ਚਾਹੀਦਾ ਹੈ। ਜਵਾਨ ਦੀ ਖੁਰਾਕ ਕੁਝ ਹੋਰ ਹੋ ਜਾਂਦੀ ਹੈ, ਠੀਕ ਹੈ, ਭਜਨ ਦੇ ਵਿੱਚ ਵੀ ਵਾਧਾ ਚਾਹੀਦਾ ਹੈ, ਭਜਨ ਤੇ ਜਨਮ ਤੋਂ ਚਾਹੀਦਾ, ਪਰ ਜਨਮ ਤੋਂ ਬੱਚਾ ਜੈਸੇ ਆਪ ਖੁਦ ਦੁੱਧ ਦੀ ਤਲਾਸ਼ ਨਹੀਂ ਕਰ ਸਕਦਾ, ਮਾਂ ਪਿਲਾਉਂਦੀ ਉਸ ਨੂੰ। ਇਸ ਤਰ੍ਹਾਂ ਗੋਦ ਦੇ ਉਸ ਬੱਚੇ ਨੂੰ ਵਾਹਿਗੁਰੂ ਨਾਮ ਦੀ ਲੋਰੀ ਮਾਂ ਦੇਵੇ ਤਾਂ ਕਿ ਵਾਹਿਗੁਰੂ ਧੁਨ ਦੇ ਵਿੱਚ ਉਹਦੀ ਪਰਵਰਿਸ਼ ਹੋਵੇ, ਔਰ ਜੈਸੇ ਜੈਸੇ ਵੱਡਾ ਹੋਵੇ, ਜਿਵੇਂ ਉਹਦੀ ਖੁਰਾਕ ਬਦਲਦੀ ਉਹ ਭਜਨ ਆਪ ਕਰੇ। ਇਹ ਬਚਪਨ ਤੋਂ ਲੈ ਕੇ ਬੁਢੇਪੇ ਅੰਤ ਤੱਕ ਭਜਨ ਦੀ ਲੋੜ ਹੈ। ਪਰ ਅਗਰ ਭਜਨ ਦੀ ਭੁੱਖ ਨਾ ਪੈਦਾ ਹੋਵੇ ਤੇ ਭੋਜਨ ਦੀ ਭੁੱਖ ਪੈਦਾ ਹੋਵੇ, ਇਹ ਬੰਦਾ ਸਰੀਰ ਦੇ ਤਲ ਤੇ ਤੇ ਤੰਦਰੁਸਤ ਹੈ, ਮਨ ਦੇ ਤਲ ਤੇ ਰੋਗੀ ਹੈ, ਬਿਮਾਰ ਹੈ, ਇਸ ਵਾਸਤੇ ਭੁੱਖ ਨਹੀਂ ਹੈ। ਇਹ ਸਤਸੰਗ ਇਸ ਵਾਸਤੇ ਹੈ ਕਿ ਭੁੱਖ ਪੈਦਾ ਹੋ ਜਾਏ ਔਰ ਮਨੁੱਖ ਨਾਮ ਜਪਣ ਲੱਗ ਪਏ।
ਨੌਜਵਾਨਾਂ ਨੂੰ ਕਿਵੇਂ ਧਰਮ ਦੇ ਰਾਹ ਲਾਇਆ ਜਾ ਸਕਦਾ ਜੀ?
ਸਤਸੰਗ ਹੀ ਹੈ, ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਓ। ਸੰਗਤ ਤੋਂ ਬਿਨਾ ਐਸਾ ਹੋ ਨਹੀਂ ਸਕਦਾ, ਮੁਸ਼ਕਿਲ ਹੈ। ਔਰ ਕਰੀਬਨ ਕਰੀਬਨ ਜਵਾਨ ਐਸਾ ਨਹੀਂ ਕਿ ਸਿੱਖ ਧਰਮ ਦੇ, ਹਿੰਦੂ, ਮੁਸਲਿਮ ਸਾਰਿਆਂ ਦੇ ਜਵਾਨ ਔਸਤ ਉਹੀ ਥੋੜੇ ਨੇ ਆਂਕੜੇ। ਥੋੜਾ ਜਿਹਾ ਠੋਕਰਾਂ ਖਾ ਕੇ, ਜਵਾਨੀ ਦੇ ਦੁੱਖ ਸੁੱਖ ਭੋਗ ਕੇ, ਫਿਰ ਥੋੜੀ ਜਿਹੀ ਸਮਝ ਆਂਦੀ ਹੈ, ਫਿਰ ਮਨੁੱਖ ਧਰਮ ਵਾਲੇ ਪਾਸੇ ਮੁੜਦਾ। ਜਿਹੜਾ ਪਹਿਲੇ ਤੋਂ ਮੁੜ ਜਾਏ, ਬਚਪਨ ਤੋਂ ਮੁੜ ਜਾਏ, ਉਹਦੇ ਪੂਰਬਲੇ ਸੰਸਕਾਰ ਨੇ ਜਾਂ ਮਾਂ-ਬਾਪ ਉਸਦੇ ਬਹੁਤ ਚੰਗੇ ਹੋਣਗੇ, ਸੁਸਾਇਟੀ ਉਸ ਨੂੰ ਚੰਗੀ ਮਿਲ ਗਈ ਹੋਵੇਗੀ। ਐਸਾ।
ਮਸਕੀਨ ਸਾਹਿਬ, ਪੰਜਾਬ ਦੇ ਵਿੱਚ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਤੇ ਭੋਰਿਆਂ 'ਚ ਬਹੁਤ ਸਾਰੀਆਂ ਬੀਬੀਆਂ ਰਹਿ ਰਹੀਆਂ ਨੇ ਔਰ ਇਹ ਗੱਲ ਦਿਨ ਬ ਦਿਨ ਵੱਧ ਰਹੀ ਹੈ ਔਰ ਰੋਜ਼ ਸਾਡੇ ਸਾਹਮਣੇ ਆ ਰਹੀ ਹੈ। ਤੁਸੀਂ ਇਸ ਬਾਰੇ ਕੀ ਕਮੈਂਟ ਕਰਨਾ ਚਾਹੁੰਦੇ ਹੋ?
ਇਸ ਤਰ੍ਹਾਂ ਆਮ ਸਿੰਘ ਸਭਾਵਾਂ ਤੇ ਗੁਰਦੁਆਰੇ ਚੂੰਕਿ ਬਹੁਤਾਤ ਵਿੱਚ ਪੋਲੀਟੀਸ਼ਨ ਦੇ ਅਖਾੜੇ ਬਣ ਗਏ ਤੇ ਡੇਰੇਦਾਰ ਨਾਰਾ ਲਾਣ ਲੱਗ ਪਏ, ਅਸੀਂ ਨਿਰੋਲ ਨਾਮ ਦੀ ਗੱਲ ਕਰਦੇ ਹਾਂ, ਪਰਮਾਤਮਾ ਦੀ ਗੱਲ ਕਰਦੇ ਹਾਂ, ਤੇ ਭੋਲੇ ਭਾਲੇ ਲੋਕ ਉਸ ਪਾਸੇ ਪ੍ਰੇਰਿਤ ਹੋ ਗਏ, ਜਦ ਕਿ ਨਾਮ ਤੇ ਗਿਆਨ ਦੀ ਗੱਲ ਉਹ ਵੀ ਨਹੀਂ ਕਰਦੇ, ਉਹਨਾਂ ਦੇ ਵੀ ਆਪਣੇ ਸਵਾਰਥ ਜੋ ਹੈ ਜੁੜੇ ਹੋਏ ਨੇ। ਆਮ ਸਾਧਾਰਨ ਲੋਕ ਇਸ ਤਰ੍ਹਾਂ ਭਟਕ ਰਹੇ ਨੇ, ਕਿਉਂਕਿ ਇੱਕ ਘਰ ਤੋਂ ਅਸਲੀਅਤ ਨਾ ਮਿਲਣ ਕਰਕੇ ਉਹ ਦੂਜੇ ਪਾਸੇ ਲੋਕੀ ਭਟਕ ਰਹੇ।
ਅਖੀਰ 'ਚ ਸਾਡੇ ਸੁਣਨ ਵਾਲਿਆਂ ਦੇ ਨਾਂ, ਵੇਖਣ ਵਾਲਿਆਂ ਦੇ ਨਾਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਸੁਣਨ ਵਾਲਿਆਂ ਦੇ ਨਾਲ ਸਿਰਫ ਪ੍ਰਚਾਰਕ ਹੋਣ ਦੇ ਨਾਤੇ ਇੱਕੋ ਹੀ ਸੰਦੇਸ਼ਾ ਮੇਰਾ, ਉਸ ਇੱਕ ਨਾਲ ਜਿਹੜਾ ਜੁੜ ਜਾਂਦਾ ਹੈ ਖੁਦ ਵੀ ਸੁਖੀ ਹੁੰਦਾ ਹੈ ਤੇ ਸੰਸਾਰ ਵਿੱਚ ਸੁੱਖ ਵੰਡਦਾ ਹੈ। ਇੱਕ ਨਾਲ ਜਿਹੜਾ ਟੁੱਟਿਆ ਹੁੰਦਾ ਹੈ ਖੁਦ ਵੀ ਦੁਖੀ ਹੁੰਦਾ ਹੈ ਔਰ ਕਦਮ ਕਦਮ ਤੇ ਜਗਤ ਨੂੰ ਦੁਖੀ ਕਰਦਾ ਹੈ, ਘਰ ਨੂੰ ਵੀ ਦੁਖੀ ਕਰਦਾ ਹੈ, ਬਾਹਰ ਵਾਲਿਆਂ ਨੂੰ ਵੀ ਦੁਖੀ ਕਰਦਾ, ਉਹਦੇ ਕੋਲ ਹੁੰਦਾ ਹੀ ਦੁੱਖ ਹੈ ਔਰ ਉਹ ਵੰਡਦਾ ਹੀ ਦੁੱਖ ਹੈ। ਇਸ ਵਾਸਤੇ ਹਰ ਸਿੱਖ ਨੂੰ ਪਹਿਲੇ ਉਸ ਇੱਕ ਨਾਲ ਜੁੜਨਾ ਚਾਹੀਦਾ ਹੈ ਤਾਂ ਕਿ ਸਵੈਮ ਸੁਖੀ ਹੋਵੇ ਤੇ ਜਗਤ ਦੇ ਵਿੱਚ ਸੁੱਖ ਦੇ ਸਕੇ।
ਗਿਆਨੀ, ਸਮਾਂ ਦੇਣ ਲਈ ਬੜੀ ਮਿਹਰਬਾਨੀ ਜੀ, ਸ਼ੁਕਰੀਆ।
ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਮਨੁੱਖੀ ਜੀਵਨ ਦਾ ਲਕਸ਼ ਇਹ ਦੱਸਦੀ ਹੈ, ਪਰਮਾਤਮਾ ਨਾਲ ਜੁੜਨਾ, ਤੇ ਪਰਮਾਤਮਾ ਨਾਲ ਜੁੜਨ ਦਾ ਵਸੀਲਾ ਹੈ ਪਰਮਾਤਮਾ ਨੂੰ ਯਾਦ ਕਰਨਾ। ਜਿਹਨੂੰ ਯਾਦ ਕਰੀਏ ਰਿਸ਼ਤਾ ਜੁੜਦਾ ਹੈ, ਜਿਹਨੂੰ ਭੁੱਲ ਜਾਈਏ ਰਿਸ਼ਤਾ ਟੁੱਟਦਾ ਹੈ। ਦੁਨੀਆ ਭਰ ਦੇ ਤਮਾਮ ਪੈਗੰਬਰੀ ਪੁਰਸ਼ਾਂ ਨੇ ਪਰਮਾਤਮਾ ਦੀ ਪ੍ਰਾਪਤੀ ਨੂੰ ਸਿਮਰਨ ਆਖਿਆ, ਸਿਮਰਨ ਕਰਕੇ ਪ੍ਰਾਪਤ ਹੋਵੇਗਾ। ਸਿਮਰਨ ਸੰਸਕ੍ਰਿਤ ਦਾ ਸ਼ਬਦ ਹੈ, ਇਹਨੂੰ ਪੰਜਾਬੀ ਰੂਪ ਦਈਏ ਤੇ ਯਾਦ ਕਰਨਾ, ਚੇਤੇ ਕਰਨਾ। ਜਿਸ ਨੂੰ ਚੇਤੇ ਕਰੀਏ ਰਿਸ਼ਤਾ ਜੁੜਦਾ ਹੈ ਤੇ ਜਿਸ ਨੂੰ ਭੁੱਲ ਜਾਈਏ ਰਿਸ਼ਤਾ ਟੁੱਟ ਜਾਂਦਾ ਹੈ। ਮੇਰੇ ਜੇਬ ਦੇ ਵਿੱਚ ਕੋਹਿਨੂਰ ਹੀਰਾ ਹੋਵੇ ਪਰ ਮੇਰੇ ਚੇਤੇ 'ਚ ਨਾ ਹੋਵੇ, ਮੇਰੀ ਯਾਦ ਦੇ 'ਚ ਨਾ ਹੋਵੇ ਤੇ ਸੰਬੰਧ ਟੁੱਟ ਗਿਆ, ਰਿਸ਼ਤਾ ਟੁੱਟ ਗਿਆ। ਘਰ ਵਿੱਚ ਬਹੁਤ ਸਾਰਾ ਸਾਜ਼ੋ ਸਮਾਨ ਪਿਆ ਹੈ ਪਰ ਜੋ ਚੇਤੇ ਦੇ 'ਚ ਨਹੀਂ, ਯਾਦ ਦੇ 'ਚ ਨਹੀਂ, ਰਿਸ਼ਤਾ ਟੁੱਟ ਗਿਆ, ਸੰਬੰਧ ਟੁੱਟ ਗਿਆ। ਭਾਵੇਂ ਰੋਮ ਰੋਮ ਦੇ ਵਿੱਚ ਪਰਮਾਤਮਾ ਹੋਵੇ ਪਰ ਜੇ ਚੇਤੇ 'ਚ ਨਹੀਂ ਤਾਂ ਉਸ ਨਾਲ ਰਿਸ਼ਤਾ ਟੁੱਟਿਆ ਰਹਿੰਦਾ ਹੈ। ਦਰਅਸਲ ਸਤਸੰਗ ਕਰਨਾ, ਗੁਰਬਾਣੀ ਪੜ੍ਹਨੀ ਔਰ ਵਾਹਿਗੁਰੂ ਵਾਹਿਗੁਰੂ ਜਪਣਾ ਬਸ ਉਸ ਭੁੱਲੇ ਹੋਏ ਨੂੰ ਚੇਤੇ ਕਰਨਾ ਹੈ।
ਔਰ ਉਹ ਭੁੱਲਦਾ ਇਸ ਵਾਸਤੇ ਕਿ ਉਹ ਅੱਖਾਂ ਦੇ ਸਾਹਮਣੇ ਨਹੀਂ ਹੈ। ਇਸ ਮੋਟੀ ਅੱਖ ਨਾਲ ਉਸ ਨੂੰ ਵੇਖਿਆ ਨਹੀਂ ਜਾ ਸਕਦਾ, ਇਸ ਵਾਸਤੇ ਬਾਰ-ਬਾਰ ਭੁੱਲ ਜਾਂਦਾ ਹੈ। ਉਹਨੂੰ ਇੱਕ ਬਾਰੀਕ ਅੱਖ ਨਾਲ ਦੇਖਿਆ ਜਾ ਸਕਦਾ, ਜਿਹਨੂੰ ਤੀਜਾ ਨੇਤਰ ਕਹਿੰਦੇ ਨੇ, ਤ੍ਰਿਨੈਣ, ਤੀਜਾ ਨੇਤਰ। ਅਨੁਭਵ ਪ੍ਰਕਾਸ਼ ਨਾਨਕ ਸੇ ਅਖਣੀਆਂ ਬਿਅਨ ਜਿਨੀ ਦਿਸੰਦੋ ਮਾ ਪਿਰੀ। ਜਿਤਨੀ ਗਹਿਰਾਈ ਨਾਲ ਕੋਈ ਉਸ ਦਾ ਜਪ ਕਰਦਾ, ਕੋਈ ਉਸ ਨੂੰ ਯਾਦ ਕਰਦਾ ਹੈ, ਤੇ ਯਾਦ ਜਦ ਪੂਰਨ ਤੌਰ ਤੇ ਟਿਕ ਜਾਂਦੀ ਹੈ, ਉਹ ਤੀਸਰੀ ਅੱਖ ਖੁੱਲ ਜਾਂਦੀ ਹੈ ਔਰ ਪ੍ਰਮਾਤਮਾ ਜ਼ਰਰੇ ਜ਼ਰਰੇ ਦੇ ਜੋ ਹੈ ਦਿਖਾਈ ਦੇਣ ਲੱਗ ਪੈਂਦਾ ਹੈ। ਤਮਾਮ ਰਹਿਬਰੀ ਪੁਰਸ਼ਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਉਸ ਦੀ ਯਾਦ ਦੱਸਿਆ ਹੈ, ਉਸ ਦਾ ਸਿਮਰਨ ਦੱਸਿਆ ਹੈ। ਸਿੱਖ ਜਗਤ ਦੇ ਵਿੱਚ ਵਸੀਲਾ ਉਹਨੂੰ ਯਾਦ ਕਰਨ ਦਾ ਹੈ, ਸਤਸੰਗ ਕਰਨਾ, ਕਥਾ ਕੀਰਤਨ ਸੁਣਨਾ ਔਰ ਰਹਿਤ ਬੈਤ ਰੱਖ ਕੇ ਬਾਣੀਆਂ ਦਾ ਪਾਠ ਕਰਨਾ ਔਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਮੰਤਰ ਦਾ ਜਪ ਕਰਨਾ। ਤਰਕ ਖੜੀ ਹੋ ਸਕਦੀ ਹੈ, ਵਾਹਿਗੁਰੂ ਵਾਹਿਗੁਰੂ ਬਾਰ-ਬਾਰ ਦੁਹਰਾਉਣ ਦਾ ਮਤਲਬ ਦਰਅਸਲ ਅਸੀਂ ਪ੍ਰਕਿਰਤੀ ਤੇ ਨਿਗਾਹ ਮਾਰੀਏ ਤੇ ਸਾਰੀ ਪ੍ਰਕਿਰਤੀ ਦੇ ਵਿੱਚ ਪੁਨਰੁਕਤੀ ਹੈ, ਰਿਪੀਟੇਸ਼ਨ ਹੈ, ਸਭ ਕੁਝ ਰਿਪੀਟੇਸ਼ਨ ਤੇ ਖੜਾ ਹੋਇਆ, ਸਭ ਕੁਝ ਰਿਪੀਟ ਹੋ ਰਿਹਾ ਹੈ। ਅਸੀਂ ਬਾਰ-ਬਾਰ ਸਵਾਸ ਪੈ ਲੈਂਦੇ ਹਾਂ, ਨਬਜ਼ ਬਾਰ-ਬਾਰ ਪਈ ਚੱਲਦੀ ਹੈ, ਬਾਰ-ਬਾਰ ਪ੍ਰਿਥਵੀ ਤੇ ਰਾਤ ਆਉਂਦੀ ਹੈ, ਦਿਨ ਆਉਂਦਾ ਹੈ। ਅਸੀਂ ਕਦੀ ਇਤਰਾਜ਼ ਨਹੀਂ ਕੀਤਾ, ਬਾਰ-ਬਾਰ ਦਿਨ ਆ ਰਿਹਾ ਹੈ, ਬਾਰ-ਬਾਰ ਰਾਤ ਆ ਰਹੀ ਹੈ, ਬਾਰ-ਬਾਰ ਨਬਜ਼ ਚੱਲ ਰਹੀ ਹੈ, ਬਾਰ-ਬਾਰ ਸਵਾਸ ਲੈ ਰਹੇ ਹਾਂ, ਬਾਰ-ਬਾਰ ਦਿਲ ਧੜਕ ਰਿਹਾ ਹੈ। ਸਵੇਰੇ ਭੋਜਨ ਛਕਿਆ, ਫਿਰ ਦੁਪਹਿਰੇ ਫਿਰ ਛਕਿਆ, ਸ਼ਾਮੀ ਫਿਰ ਛਕਿਆ, ਰਾਤੀ ਫਿਰ ਖਾਂਦੇ ਹਾਂ। ਬਾਰ-ਬਾਰ ਭੋਜਨ ਖਾਣਾ ਪੈਂਦਾ ਹੈ, ਬਾਰ-ਬਾਰ ਜੋ ਹੈ ਪਾਣੀ ਪੀਣਾ ਪੈਂਦਾ ਹੈ ਤਾਂ ਕਿ ਸਰੀਰਕ ਜ਼ਿੰਦਗੀ ਬਚੀ ਰਹੇ। ਬਾਰ-ਬਾਰ ਉਸਦੇ ਗੁਣ ਗਾਣੇ ਪੈਂਦੇ ਨੇ, ਬਾਰ-ਬਾਰ ਜਪ ਕਰਨਾ ਪੈਂਦਾ ਹੈ ਤਾਂ ਕਿ ਪ੍ਰਮਾਤਮਾ ਦੀ ਯਾਦ ਬਣੀ ਰਹੇ। ਬਾਰ-ਬਾਰ ਹਰ ਕੇ ਗੁਣ ਗਾਓ, ਜੈਸੇ ਬਾਰ-ਬਾਰ ਸਵਾਸ ਲੈਣਾ, ਇਹੀ ਜ਼ਿੰਦਗੀ ਹੈ। ਬਾਰ-ਬਾਰ ਉਸ ਦਾ ਜਪ ਕਰਨਾ, ਉਸ ਪ੍ਰਮਾਤਮਾ ਨੂੰ ਯਾਦ ਕਰਨਾ, ਇਹੀ ਰੂਹਾਨੀ ਜੋ ਹੈ ਜ਼ਿੰਦਗੀ ਹੈ ਔਰ ਇਸ ਦੀ ਲੋੜ ਹੈ। ਸਰੀਰਕ ਬਲ ਕਿਤਨਾ ਵੀ ਹੋਵੇ ਔਰ ਆਰਥਿਕ ਸ਼ਕਤੀ ਮਨੁੱਖ ਦੇ ਕੋਲ ਕਿਤਨੀ ਹੀ ਕਿਉਂ ਨਾ ਹੋਵੇ, ਅਗਰ ਰੂਹਾਨੀ ਸ਼ਕਤੀ ਨਹੀਂ ਹੈ ਤਾਂ ਸਭ ਕੁਝ ਫਿੱਕਾ ਪ੍ਰਤੀਤ ਆਉਂਦਾ ਹੈ ਔਰ ਮਨੁੱਖ ਇੱਕ ਅਜੀਬੋ ਗਰੀਬ ਬੇਚੈਨੀ ਤੇ ਦੁੱਖ ਸੰਤਾਪ ਜੋ ਹੈ ਮਹਿਸੂਸ ਕਰਦਾ ਹੈ। ਦਰਅਸਲ ਰੂਹਾਨੀ ਗਿਆਨ, ਰੂਹਾਨੀ ਰਸ, ਰੂਹਾਨੀ ਸ਼ਕਤੀ ਹੀ ਸਭ ਕੁਝ ਨੂੰ ਮਹਾਨ ਬਣਾ ਦਿੰਦੀ ਹੈ, ਜੀਵਨ ਨੂੰ ਮਹਾਨ ਬਣਾ ਦਿੰਦੀ ਹੈ, ਸੰਸਾਰ ਨੂੰ ਮਹਾਨ ਬਣਾ ਦਿੰਦੀ ਹੈ ਔਰ ਸਭ ਕੁਝ ਜੋ ਹੈ ਚੰਗਾ ਲੱਗਦਾ ਹੈ। ਅਗਰ ਇਹ ਰੂਹਾਨੀ ਰਸ, ਰੂਹਾਨੀ ਆਨੰਦ, ਰੂਹਾਨੀ ਸ਼ਕਤੀ ਮਨੁੱਖ ਦੇ ਕੋਲ ਨਹੀਂ ਹੈ ਤਾਂ ਧਨ ਸੰਪਦਾ ਸਭ ਕੁਝ ਦੇ ਹੁੰਦਿਆਂ ਹੋਇਆਂ ਮਨੁੱਖ ਇਸ ਤਰ੍ਹਾਂ ਤੜਪੇਗਾ ਜੈਸੇ ਜਲ ਤੋਂ ਬਿਨਾ ਮਛਲੀ ਤੜਪਦੀ ਹੈ। ਇੱਕ ਆਲਮ ਦਾ ਐਸਾ ਕਹਿਣਾ ਵੀ ਹੈ, ਕਬਾਬੇ ਸੀਖ हैं हम करवटें हर सू बदलते हैं, जो जल जाता है ये पहलू तो वो पहलू बदलते हैं। ਦਰਅਸਲ ਕਬਾਬ ਹੀ ਜੋ ਹੈ ਅੱਗ ਦੇ ਉੱਤੇ ਨਹੀਂ ਭੁੰਨੇ ਜਾ ਰਹੇ, ਮਾਂਸ ਹੀ ਨਹੀਂ ਭੁੰਨਿਆ ਜਾ ਰਿਹਾ, ਜੀਵਦਾ ਜਾਗਦਾ ਮਨੁੱਖ ਵੀ ਚਿੰਤਾ ਦੀ ਅੱਗ ਦੇ ਸੜ ਰਿਹਾ ਹੈ, ਦੁੱਖਾਂ ਦੀ ਅੱਗ ਦੇ ਸੜ ਰਿਹਾ ਹੈ ਔਰ ਬਿਲਕੁਲ ਕਬਾਬ ਬਣਿਆ ਹੋਇਆ ਹੈ। ਜੋ ਜਲ ਜਾਤਾ ਹੈ ਇਹ ਪਹਿਲੂ ਤੋ ਉਹ ਪਹਿਲੂ ਬਦਲਤੇ ਹੈ। ਮਨੁੱਖ ਦਾ ਚਿਹਰਾ, ਮਨੁੱਖ ਦੀ ਤਰਜ਼ੇ ਜ਼ਿੰਦਗੀ ਦੇਖ ਕੇ ਐਸਾ ਨਹੀਂ ਅੰਦਾਜ਼ਾ ਲੱਗਦਾ ਕਿ ਮਨੁੱਖ ਕੋਈ ਫੁੱਲਾਂ ਦੀ ਤਰ੍ਹਾਂ ਖਿੜਿਆ ਹੋਇਆ ਹੈ। ਮਨੁੱਖ ਤੇ ਕਬਾਬ ਦੀ ਤਰ੍ਹਾਂ ਭੁਜਿਆ ਹੋਇਆ ਹੈ। ਪਰ ਇਹ ਗੁਲਿਸਤਾਨ ਹੋ ਸਕਦਾ ਹੈ, ਇਹ ਫੁੱਲ ਦੀ ਤਰ੍ਹਾਂ ਮਹਿਕ ਸਕਦਾ ਹੈ, ਇਹ ਫੁੱਲ ਦੀ ਤਰ੍ਹਾਂ ਕੋਮਲ, ਸੁੰਦਰ, ਖੂਬਸੂਰਤ ਹੋ ਸਕਦਾ ਹੈ ਔਰ ਆਪਣੀਆਂ ਖੁਸ਼ੀਆਂ ਲੁਟਾ ਸਕਦਾ ਹੈ ਤੇ ਪਰਮ ਆਨੰਦ ਮਾਣ ਸਕਦਾ ਹੈ। ਇੱਕੋ ਇੱਕ ਤਰੀਕਾ ਹੈ, ਉਹ ਹੈ ਰੂਹਾਨੀ ਸ਼ਕਤੀ। ਔਰ ਰੂਹਾਨੀ ਸ਼ਕਤੀ ਨੂੰ ਪ੍ਰਾਪਤ ਕਰਨ ਦਾ ਇੱਕੋ ਇੱਕ ਤਰੀਕਾ ਹੈ ਪਰਮਾਤਮਾ ਦੀ ਯਾਦ, ਉਸ ਦਾ ਸਿਮਰਨ, ਉਸ ਨੂੰ ਜੋ ਹੈ ਚੇਤੇ ਕਰਨਾ। ਬਾਰ ਬਾਰ ਹਰ ਕੇ ਗੁਣ ਗਾਓ, ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਉਤਨੇ ਚਿਰ ਤੱਕ ਤੂੰ ਜਪੀ ਜਾ, ਜਪੀ ਜਾ, ਜਿਤਨੇ ਚਿਰ ਤੱਕ ਤੇਰੇ ਅੰਦਰ ਵਾਹਿਗੁਰੂ ਪ੍ਰਗਟ ਨਹੀਂ ਹੋ ਜਾਂਦਾ, ਉਹ ਪਰਮ ਆਨੰਦ ਪ੍ਰਗਟ ਨਹੀਂ ਹੋ ਜਾਂਦਾ। ਮਨੁੱਖ ਐਸਾ ਹੈ ਕਿ ਜੀਵਨ ਸ਼ੈਲੀ ਇਸ ਦੀ ਦਰਿਆ ਦੀ ਤਰ੍ਹਾਂ ਹੈ। ਤੋ ਜਿਸ ਤਰ੍ਹਾਂ ਦਰਿਆ ਦੇ ਰਸਤੇ 'ਚ ਵੀ, ਬਹਾਵ ਵਿੱਚ ਵੀ ਔਕੜਾਂ ਆ ਸਕਦੀਆਂ ਨੇ, ਚਟਾਨਾਂ ਆ ਸਕਦੀਆਂ ਨੇ ਔਰ ਬਹਾਵ ਨੂੰ ਰੋਕ ਸਕਦੀਆਂ ਨੇ। ਕਦੀ ਕਦਾਈ ਕਿਸੇ ਦੇਸ਼ ਦੀ ਜ਼ਿੰਦਗੀ 'ਚ ਕੋਈ ਅੜਚਣ ਖੜੀ ਹੋ ਜਾਂਦੀ ਹੈ ਔਰ ਕਦੀ ਕਦਾਈ ਕੌਮ ਦੇ ਰਸਤੇ ਵਿੱਚ ਵੀ ਇਹ ਔਕੜਾਂ ਆ ਜਾਂਦੀਆਂ ਨੇ।
ਇਸ ਵਾਸਤੇ ਵੀਡੀਓ ਬਣਾ ਲਈ ਯਾਨੀ ਕਿ ਦੋ ਤਿੰਨ ਵੀਡੀਓ ਬਣਾ ਜੋੜ ਕੇ ਇੱਕ ਵੀਡੀਓ ਬਣਾਈ ਹੈ ਨਾ।
ਵੈਸੇ ਤੇ ਇਹ ਹਕੀਕਤ ਹੈ, ਸਚਾਈ ਹੈ ਕਿ ਖਤਰਾ ਜ਼ਿੰਦਗੀ ਨੂੰ ਹੁੰਦਾ ਹੈ, ਮੌਤ ਨੂੰ ਨਹੀਂ।
ਚਾਰ।
ਕੱਲ੍ਹ ਇੰਟਰਵਿਊ ਆਇਆ।
ਫੁੱਲਾਂ ਵਿੱਚ ਜ਼ਿੰਦਗੀ ਹੈ, ਫੁੱਲ ਖਤਰੇ ਵਿੱਚ ਨੇ, ਕੰਡੇ ਨਹੀਂ।
ਉਹ ਨਾ ਕਿਸੇ ਚੈਨਲ ਤੇ ਪ੍ਰੋਗਰਾਮ ਚੱਲਦਾ ਤੇ ਉਹ।
ਜਲਦੇ ਹੋਏ ਦੀਪਕ ਖਤਰੇ ਦੇ ਵਿੱਚ ਨੇ, ਬੁਝੇ ਹੋਏ ਨਹੀਂ। ਜੀਵਦਾ ਜਾਗਦਾ ਮਨੁੱਖ ਖਤਰੇ ਦੇ ਵਿੱਚ ਹੈ, ਕਬਰਾਂ ਵਿੱਚ ਪਏ ਹੋਏ ਮਨੁੱਖ ਖਤਰੇ ਵਿੱਚ ਨਹੀਂ ਨੇ। ਇਸ ਤਰ੍ਹਾਂ ਜ਼ਿੰਦਾ ਕੌਮਾਂ ਖਤਰੇ ਚ ਆਉਂਦੀਆਂ ਨੇ ਔਰ ਜਿਤਨੀ ਜ਼ਿਆਦਾ ਜ਼ਿੰਦਗੀ ਹੋਵੇਗੀ ਉਤਨਾ ਹੀ ਖਤਰਾ ਜ਼ਿਆਦਾ ਹੋਵੇਗਾ। ਸਿੱਖੀ ਦੇ ਆਦਿ ਕਾਲ ਤੋਂ ਐਸਾ ਹੁੰਦਾ ਰਿਹਾ। ਜੈਸੇ ਦਰਿਆਵਾਂ ਨੂੰ ਚਟਾਨਾਂ ਰੋਕਦੀਆਂ ਨੇ, ਪੱਥਰ ਰੋਕਦੇ ਨੇ, ਇਸ ਤਰ੍ਹਾਂ ਕੌਮ ਦੀ ਉੱਨਤੀ, ਦੇਸ਼ ਦੀ ਉੱਨਤੀ, ਵਿਅਕਤੀ ਦੀ ਉੱਨਤੀ ਦੇ ਰਸਤੇ 'ਚ ਵੀ ਕਈ ਤਰ੍ਹਾਂ ਦੀਆਂ ਰੋਕਾਂ, ਔਕੜਾਂ ਤੇ ਪੱਥਰ ਹੁੰਦੇ ਨੇ। ਪੰਜਾਬੀ ਦੇ ਪ੍ਰਸਿੱਧ ਸ਼ਾਇਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਇਸ ਸੰਬੰਧ ਵਿੱਚ ਬੜਾ ਸੁੰਦਰ ਇੱਕ ਬਚਨ ਹੈ। ਵਹਿੰਦਾ ਵਗਦਾ ਪਾਣੀ ਤੱਕ ਕੇ ਦਿਲ ਮੇਰਾ ਵਗ ਟੁਰਿਆ, ਡਾਢਾ ਨਿਰਮਲ ਸਵੱਛ ਤੇ ਸੋਹਣਾ ਦਿਲ ਉਸ ਅੰਦਰ ਖੁਰਿਆ। ਐ ਪਰ ਡਾਢੀ ਚੀਸ ਸੀ ਉੱਠੀ ਜਾਂ ਪੱਥਰਾਂ ਨਾਲ ਵੱਜਾ, ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੂੰ ਮੁੜਿਆ। ਪਿੱਛੇ ਮੁੜਦੇ ਪਾਣੀ ਤੱਕ ਕੇ।
ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ, ਜਿਹੜੇ ਕਿ ਅੱਜ ਇੰਟਰਵਿਊ ਦੇ ਵਿੱਚ ਸਿੱਖੀ ਦੇ ਬਾਰੇ ਗੱਲ ਕਰਦੇ ਪਏ ਸੀ। ਗਿਆਨੀ ਸੰਤ ਸਿੰਘ ਮਸਕੀਨ ਹੋਣੀ, ਜਿਨ੍ਹਾਂ ਨੂੰ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਆਪਣੀ ਕਈ ਵੀਡੀਓ 'ਚ ਮੈਂ ਕਹਿ ਚੁੱਕਿਆ ਕਿ ਗਿਆਨ ਦਾ ਸਾਗਰ ਕਿਹਾ ਜਾਂਦਾ ਸੀ, ਕਿ ਉਹਨਾਂ ਕੋਲ ਬਹੁਤ ਇਲਮ ਸੀ, ਬਹੁਤ ਹੀ ਅੱਛੇ ਤਰੀਕੇ ਦੇ ਨਾਲ ਉਹ ਕਥਾ ਕਰਦੇ ਸੀ, ਸੁਣਨ ਵਾਲਿਆਂ ਨੂੰ ਆਨੰਦ ਆਉਂਦਾ ਸੀ। ਖਾਲੀ ਇਹ ਹੀ ਨਹੀਂ ਕਿ ਆਪਣੇ ਸਿੱਖ ਵੀਰ ਉਹਨਾਂ ਨੂੰ ਸੁਣਦੇ ਸੀ, ਬਲਕਿ ਮੁਸਲਮਾਨ, ਹਿੰਦੂ, ਈਸਾਈ, ਜਿੰਨੇ ਵੀ ਧਰਮ ਦੇ ਲੋਕ ਸੀ ਨਾ ਬਰੇ ਸਗੀਰ 'ਚ ਰਹਿੰਦੇ, ਉਹ ਸਾਰੇ ਹੀ ਸੁਣਦੇ ਸੀ। ਇਹ ਜਦੋਂ ਉਹ ਅਲੱਗਾ ਅਲੱਗਾ ਵੰਡ ਪੈਣ ਤੋਂ, ਅਲੱਗਾ ਅਲੱਗਾ ਯਾਨੀ ਕਿ ਹੋਣ ਤੋਂ ਪਹਿਲੇ ਦੀ ਗੱਲ ਹੈ, ਜਦੋਂ ਕਿ ਵੰਡ ਨਹੀਂ ਪਈ, ਮੁਲਕ ਅਲੱਗਾ ਅਲੱਗਾ ਨਹੀਂ ਸੀ ਹੋਏ, ਸਾਰੇ ਇਕੱਠੇ ਹੀ ਰਹਿੰਦੇ ਸੀ। ਇਹ ਉਦੋਂ ਦੀ ਗੱਲ ਹੈ ਕਿ ਉਦੋਂ ਜਦੋਂ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਕਥਾ ਕਰਦੇ ਸੀ ਤੇ ਸਾਰੇ ਲੋਕ ਉਹਨਾਂ ਨੂੰ ਬਹੁਤ, ਉਹਨਾਂ ਦੇ ਜਿਹੜਾ ਹੁੰਦੇ ਸੀ ਨਾ ਜਲਸਾ ਗਾਹ, ਜਿਹੜੀ ਜਗ੍ਹਾ ਤੋਂ ਕਥਾ ਕਰਨ ਦੇ ਹੁੰਦੇ ਸੀ, ਉਸ ਜਗ੍ਹਾ 'ਤੇ ਜਾ ਕੇ ਸਾਰੇ ਹੀ ਸੁਣਦੇ ਸੀ ਤੇ ਬੜਾ ਹੀ ਆਨੰਦ ਤੇ ਸਰੂਰ ਲੈਂਦੇ ਹੁੰਦੇ ਸੀ। ਕਿਉਂ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਕੋਲ ਇਲਮ ਹੀ ਬੜਾ ਸੀ। ਉਹ ਜਦੋਂ ਬੋਲਦੇ ਸੀ ਤੇ ਦਲਾਇਲ ਦੇ ਨਾਲ ਬੋਲਦੇ ਸੀ, ਹਰ ਗੱਲ ਵਜ਼ਾਹਤ ਨਾਲ ਕਰਦੇ ਸੀ, ਕਿਸੇ ਵੀ ਧਰਮ 'ਤੇ ਬੋਲਦੇ ਸੀ ਤੇ ਉਹਦੇ ਖਿਲਾਫ ਨਹੀਂ ਸੀ ਬੋਲਦੇ, ਬਲਕਿ ਜਿਹੜੀ ਉਹਨਾਂ ਦੇ ਧਰਮ ਦੇ ਮੁਤਾਬਕ ਜਿਹੜੀਆਂ ਚੀਜ਼ਾਂ ਸੀ ਉਹ ਦੱਸਦੇ ਸੀ। ਉਹਨਾਂ ਨੇ ਪੜ੍ਹਾਈ ਕੀਤੀ ਸੀ, ਪੜ੍ਹੇ ਸੀ, ਪੜ੍ਹ ਲਿਖ ਕੇ ਬੋਲਦੇ ਸੀ, ਨਾ ਕਿ ਆਪਣੇ ਕੋਲ ਗੱਲਾਂ ਬਣਾਉਂਦੇ ਸੀ। ਉਹਨਾਂ ਦਾ ਕਦੀ ਵੀ ਕਿਸੇ ਵੀ ਧਰਮ ਦੇ ਵਿੱਚ ਲੜਾਈ ਨਹੀਂ ਪਾਈ। ਵਰਨਾ ਜਿਹੜੇ ਆਲਮ ਹੁੰਦੇ ਆ ਜਾਂ ਮੌਲਵੀ ਗਿਆਨੀ ਹੁੰਦੇ, ਉਹਨਾਂ ਦਾ ਮਕਸਦ ਅਕਸਰ ਇਹੀ ਹੁੰਦਾ ਕਿ ਕੋਈ ਵੀ ਧਰਮ ਆਪਸ 'ਚ ਇਕੱਠੇ ਨਾ ਹੋਣ, ਇਹਨਾਂ 'ਚ ਲੜਾਈ ਫਸਾਦ ਪਈ ਰਵੇ, ਆਵਾਮ ਇੱਕ ਦੂਸਰੇ ਦੇ ਖਿਲਾਫ ਹੋਏ ਰਹਿਣ। ਲੇਕਿਨ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਕਦੀ ਵੀ ਇੰਜ ਨਹੀਂ ਕਰਦੇ। ਉਹ ਅਗਰ ਮੁਸਲਮਾਨਾਂ ਦੇ ਧਰਮ 'ਤੇ ਬੋਲਦੇ ਸੀ ਤੇ ਇਸ ਤਰ੍ਹਾਂ ਹੀ ਬੋਲਦੇ ਸੀ ਕਿ ਜਿਸ ਤਰ੍ਹਾਂ ਉਹ ਇੱਕ ਮੁਸਲਮਾਨਾਂ ਦੇ ਆਲਮ ਹੈ, ਬਹੁਤ ਅੱਛੇ ਅੰਦਾਜ਼ ਨਾਲ ਬੋਲਦੇ ਸੀ। ਇਸੇ ਤਰ੍ਹਾਂ ਹਿੰਦੂਆਂ ਦੇ ਇਹ ਧਰਮ 'ਤੇ ਬੋਲਦੇ ਸੀ ਤੇ ਬਹੁਤ ਵਧੀਆ ਅੰਦਾਜ਼ ਨਾਲ, ਜਾਂ ਈਸਾਈਆਂ ਦੇ ਧਰਮ 'ਤੇ ਬੋਲਦੇ ਸੀ ਤੇ ਬਹੁਤ ਅੱਛੇ ਅੰਦਾਜ਼ ਨਾਲ ਬੋਲਦੇ ਸੀ। ਉਹ ਧਰਮਾਂ ਨੂੰ ਜੋੜਨਾ ਚਾਹੁੰਦੇ ਸੀ, ਨਾ ਕਿ ਧਰਮਾਂ ਨੂੰ ਪਾੜਨਾ ਚਾਹੁੰਦੇ, ਇੱਕ ਦੂਸਰੇ ਨਾਲ ਲੜਾਉਣਾ ਚਾਹੁੰਦੇ ਸੀ। ਤੇ ਇੱਕ ਅੱਛੇ ਆਲਮ ਦੀ ਨਿਸ਼ਾਨੀ ਇਹ ਹੀ ਹੈ ਕਿ ਉਹ ਦੂਸਰਿਆਂ ਨੂੰ ਜੋੜਦਾ, ਦਿਲਾਂ ਨੂੰ ਜੋੜਦਾ ਵਾ, ਨਾ ਕਿ ਦਿਲਾਂ ਨੂੰ ਤੋੜਦਾ ਜਾਂ ਦਿਲਾਂ ਦੇ ਵਿੱਚ ਨਫ਼ਰਤਾਂ ਪਾਉਂਦਾ ਨਹੀਂ, ਬਲਕਿ ਉਹ ਦਿਲਾਂ ਦੇ ਵਿੱਚ ਮੁਹੱਬਤ ਹੀ ਪਾਉਂਦਾ ਤਾਂ ਕਿ ਸਾਰੇ ਕਰੀਬ ਆ ਸਕਣ, ਇੱਕ ਦੂਸਰੇ ਨਾਲ ਮਿਲ ਜੁਲ ਕੇ ਰਹਿ ਸਕਣ, ਇੱਕ ਦੂਸਰੇ ਨਾਲ ਮੁਹੱਬਤ ਕਰਨ, ਇਨਸਾਨੀਅਤ ਦਾ ਦਰਸ ਦਿੰਦੇ ਸੀ। ਫਿਰ ਜਿਹੜੇ ਭਟਕੇ ਹੋਏ ਸੀ ਉਹਨਾਂ ਨੂੰ ਰੱਬ ਦੀ ਰਾਹ ਦੀ ਤਰਫ ਲੈ ਕੇ ਆਉਂਦੇ ਸੀ ਕਿ ਤੁਸੀਂ ਸ਼ੈਤਾਨ ਦੇ ਮਾਰਗ 'ਤੇ ਚੱਲਣ ਦੇ ਹੋ, ਸ਼ੈਤਾਨ ਦੇ ਮਾਰਗ ਨੂੰ ਛੱਡ ਕੇ ਰੱਬ ਦੇ ਰਸਤੇ ਦੀ ਤਰਫ ਆਓ, ਰੱਬ ਦੇ ਹੁਕਮ ਦੇ ਮੁਤਾਬਕ ਜ਼ਿੰਦਗੀ ਗੁਜ਼ਾਰੋ, ਇੰਚ ਹੀ ਫਲਾਹ ਤੇ ਕਾਮਯਾਬੀ ਹੈ। ਬਾਕੀ ਅੱਜ ਦੀ ਵੀਡੀਓ ਬਹੁਤ ਵਧੀਆ ਸੀ, ਅੱਜ ਦੀ ਕਥਾ, ਇਹਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਦਾ ਜਿਹੜਾ ਇੰਟਰਵਿਊ ਬਹੁਤ ਅੱਛਾ ਲੱਗਾ, ਕਿਉਂਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਇੰਟਰਵਿਊ ਬਹੁਤ ਘੱਟ ਦਿੰਦੇ ਸੀ, ਕਥਾ ਜ਼ਿਆਦਾ ਕਰਦੇ ਸੀ। ਤੇ ਜਿਹੜੇ ਇਸ ਤਰ੍ਹਾਂ ਦੇ ਇੰਟਰਵਿਊ ਜਾਂ ਕ- ਹੁੰਦੇ ਆ ਨਾ, ਬਹੁਤ ਰੀਅਰ ਹੁੰਦੇ ਆ, ਬਹੁਤ ਨਾਯਾਬ ਹੁੰਦੇ ਆ, ਜਿਨ੍ਹਾਂ ਨੂੰ ਸੁਣ ਕੇ ਬਹੁਤ ਅੱਛਾ ਲੱਗਦਾ। ਬਾਕੀ ਵੀਰੋ, ਤੁਸੀਂ ਅੱਜ ਦੀ ਕਥਾ ਵੀ ਸੁਣੀ, ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰੋ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।